ਮੇਰਾ ਇਰਾਦਾ ਫਿਰ ਮੈਂ ਰਜਿੰਦਰ ਨਾਲ ਕਰ ਲੈਣਾ ਗੱਲ।
ਮੈਂ ਨਾ ਲੱਖ ਕੁ ਰੁਪਈਏ ਦੀ ਕਮੇਟੀ ਪਾਈ ਸੀ।
ਅੱਛਾ।
ਚੱਲ ਥੋੜੇ ਬਹੁਤੇ ਪੈਸੇ ਕੋਲ ਦੁੱਧ ਦੱਧ ਦੇ ਹੁੰਦੇ ਸੀ, ਮੈਂ ਧਾਰ ਦਿੰਦੀ ਹੁੰਦੀ ਹਾਂ। ਨਾ ਹੋਊ ਤਾਂ ਚੁੱਕ ਲੈਂਦੇ ਆ, ਫਿਰ ਦਸ ਹਜ਼ਾਰ ਘਾਟਾ ਹੀ ਪੈ ਜਾਊਗਾ, ਹੋਰ ਕੀ ਆ।
ਇੱਕ ਵਾਰੀ ਵੇਖ ਲਓ ਕਿੱਦਾਂ ਕਰਦੇ ਆ ਉਹ।
ਹਾਂਜੀ।
ਜੇ ਤੇ ਚੁੰਨੀ ਚੜਾਅ ਵੱਲੋਂ ਮੰਨ ਗਏ ਤੇ ਠੀਕ ਆ, ਤੇ ਬਾਕੀ ਤੁਸੀਂ ਫਿਕਰ ਨਾ ਕਰੋ। ਜੇ ਬਰਾਤ ਵਾਲੀ ਵੀ ਗੱਲ ਹੋਊਗੀ ਨਾ, ਜਿੰਨਾ ਤੁਸੀਂ ਕਰ ਸਕਦੇ ਕਰ ਲਿਓ, ਬਾਕੀ ਅਸੀਂ ਹੈਗੇ ਆ ਨਾ।
ਜਿਹੜੇ ਮੁੰਡੇ ਵਾਲੇ ਹੁਣ ਹੀ ਇੰਨੀ ਡਿਮਾਂਡ ਰੱਖਣ ਡੇ ਆ, ਤੇ ਕੱਲ ਨੂੰ ਉਹਨਾਂ ਨੇ ਕੀ ਪਤਾ ਦਾਜ ਵਿੱਚ ਕੀ ਕੀ ਮੰਗ ਲੈਣਾ ਆ।
ਉਹ ਦਾਜ ਉਹਨਾਂ ਨੂੰ ਵੀ ਪਤਾ ਵਾ, ਦਾਜ ਇਹਨਾਂ ਵਿਚਾਰਿਆਂ ਕਿੱਥੋਂ ਦੇ ਦੇਣਾ ਵਾ।
ਇਹ ਵੀ ਤੇ ਸੋਚ ਲੈਣਾ। ਹੁਣ ਅਸੀਂ ਮੁੰਡਾ ਵਿਆਹਿਆ ਆ, ਉਹਦੇ ਵੀ ਸੌ ਖਰਚੇ ਆ। ਮੁੜ ਕੇ ਨਾ ਕਹੀਂ ਵੀ ਮਾਤਾ ਨੇ ਇੱਕ ਪੱਤ ਕੀਤਾ ਆ।
ਉਹ ਚੰਗਾ ਮਾਤਾ, ਨਹੀਂ ਜਾਂਦਾ, ਮੈਂ ਤਾਂ ਕਹਿਣ ਡਿਆ ਵੀ ਨਹੀਂ ਜਾਂਦਾ।
ਤੇ ਆਪਣੀ ਘਰ ਦੀ ਨੂੰ ਵੀ ਸਮਝਾ ਲਈ, ਉਹ ਵੀ ਨਾ ਸ਼ਦੈਣਾ ਵਾਂਗੂ ਉਰਾ ਪਰਾਂ ਕੇ ਝਾਤੀਆਂ ਮਾਰਦੀਆਂ ਰਹਿੰਦੀਆਂ ਨੇ, ਤੇ ਮੁੜ ਕੇ ਭਾਬੀ ਨੂੰ ਕਹਿਣਾ ਵੀ ਭਾਬੀ ਤੂੰ ਹੀ ਆ ਜੀ, ਮੈਂ ਜਾਣ ਨਹੀਂ ਦੇਣਾ।